ਜੱਸੂ, ਬਾਹਰ ਖੋਲ, ਕੌਣ ਆ? ਬਾਹਰ ਖੋਲ ਪੁੱਤ, ਕੌਣ ਆ?
ਠੀਕ ਆ। ਹਾਂਜੀ ਅੰਕਲ ਜੀ।
ਤੇਰੇ ਡੈਡੀ?
ਉਹ ਤਾਂ ਬਾਹਰ ਕੰਮ ਤੇ ਗਏ ਹੋਏ ਆ।
ਕੰਮ ਤੇ ਗਏ ਹੋਏ ਆ। ਆ ਪੁੱਤ, ਮੈਂ ਉਹ ਦਵਾਈ ਲਿਆ ਕੇ ਦਿੱਤੀ ਸੀਗੀ ਤੇ ਇਹ ਦਵਾਈ ਤੇਰੇ ਡੈਡੀ ਨੂੰ ਫੜਾ ਦੀ।
ਆ ਦਵਾਈ ਕਾਹਦੇ ਵਾਸਤੇ ਅੰਕਲ ਜੀ?
ਇਹ ਤੇਰੇ ਡੈਡੀ ਨੂੰ ਗਰਮੀ ਬਾਹਲੀ ਲੱਗਦੀ ਸੀ, ਉਹ ਥੱਕਿਆ ਹਾਰਿਆ ਆਉਂਦਾ ਸੀ, ਇਸ ਕਰਕੇ ਇਹ ਮਿੱਠੀਆਂ ਗੋਲੀਆਂ ਤੇਰੇ ਡੈਡੀ ਨੂੰ ਲਿਆ ਕੇ ਦਿੱਤੀਆਂ।
ਠੀਕ ਹੈ ਅੰਕਲ ਜੀ।
ਹਾਂ ਪੁੱਤ, ਹਾਂ, ਚੱਲ ਚੰਗਾ।
ਕੌਣ ਸੀ ਜੱਸੂ ਉਹ?
ਉਹ ਤਾਂ ਡੈਡੀ ਦੇ ਦੋਸਤ ਸੀਗੇ।
ਕੀ ਲੈਣ ਆਇਆ ਸੀ ਉਹ?
ਉਹ ਤਾਂ ਡੈਡੀ ਦੀ ਦਵਾਈ ਦੇਣ ਆਏ ਸੀ।
ਦਵਾਈ ਕਾਹਦੀ ਦੇਣ ਆਇਆ ਸੀ?
ਆ ਤਾਂ ਡੈਡੀ ਦੀ ਗਰਮੀ ਤੋਂ ਮਿੱਠੀਆਂ ਗੋਲੀਆਂ ਦੇ ਕੇ ਗਿਆ।
ਜੱਸੂ, ਆ ਤਾਂ ਗੋਲੀਆਂ ਮੈਨੂੰ ਫੜਾ ਦੇ, ਜਿਹੜਾ ਤੇਰੇ ਡੈਡੀ ਨੂੰ ਗਰਮੀ ਹੈਗੀ ਤਾਂ ਹੈਗੀ ਆ, ਮੈਨੂੰ ਤਾਂ ਉਦੋਂ ਵੀ ਵੱਧ ਆ, ਮੈਂ ਕੱਪੜੇ ਧੋਈ ਜਾਂਦੀ ਆ, ਮੈਂ ਲੈ ਲੈਣੀ ਆ ਤਾਂ।
ਆ ਲੈ, ਲੈ ਲਾ, ਤੂੰ ਦੇਖ ਲੈ ਫਿਰ ਅੰਬਰ ਦੇ ਤਾਰੇ, ਦੇਖੀ ਜਾਊਗੀ ਡੈਡੀ ਦਾ ਤਾਂ ਕੀ ਬਣੂਗਾ। ਜਿਹੜਾ ਬੰਦੇ ਚੀਜ਼ਾਂ ਖਾਂਦੇ ਆ ਨਾ, ਉਹ ਬੁੜੀਆਂ ਨਾ ਪੰਗੇ ਲਿਆ ਕਰੋ। ਜੇ ਤੁਸੀਂ ਪੰਗੇ ਲਓਗੀਆਂ ਤਾਂ ਫਿਰ ਦੇਖੋ, ਡੈਡੀ ਦੀਆਂ ਰੀਸਾਂ ਕਰਦੀ ਏ। ਦੇਖ ਪੰਗੇ ਲੈਂਦੀ ਹੁਣ ਕਿਵੇਂ ਫਿਰਦੀ ਏ ਭੱਜੀ। ਇਹਦਾ ਡੈਡੀ ਏ ਜਿਹੜਾ ਹਾਜ਼ਮ ਕਰ ਲੈਂਦਾ ਹੈ। ਤੇਰੇ ਵਰਗੀਆਂ ਦੇ ਨਾ ਨਾਸੀ ਧੂੰਆਂ ਲਿਆ ਦੂ। ਕਿਉਂ ਡੈਡੀ ਦੀ ਰੀਸ ਕਰਦੀ ਹੁੰਨੀ ਏ? ਦੇਖ ਲਾ, ਹੁਣ ਤਾਂ ਐਂ ਭੱਜੀ ਫਿਰਦੀ ਐ ਜਿਵੇਂ ਚਾਬੀ ਦੇ ਕੇ ਛੱਡੀ ਹੁੰਦੀ ਐ। ਦੇਖ, ਐਂ ਹੁੰਦਾ ਭਰਾਵਾ, ਬੰਦਿਆਂ ਵਾਲਾ ਸਮਾਨ ਜੇ ਬੁੜੀਆਂ ਖਾ ਜਾਣਗੀਆਂ, ਫਿਰ ਕਿਹਨੂੰ ਰਲਣ ਦੇਣਗੀਆਂ? ਇਹ ਤਾਂ ਮੌਕਾ ਹੁੰਦਾ ਹੈ ਵੀ ਕਿਹੋ ਜਿਹਾ ਆ ਜੇ, ਕਿਹੋ ਜਿਹਾ ਨਾ ਆ ਜੇ, ਪਰ ਬੁੜੀਆਂ ਪੰਗੇ ਲਏ ਬਿਨਾਂ ਨਹੀਂ ਹਟਦੀਆਂ, ਰੀਸ ਜ਼ਰੂਰ ਕਰਦੀਆਂ। ਹੁਣ ਦੇਖੋ ਫਿਰ ਵੀ ਰੀਸ ਦਾ ਕੀ ਨਤੀਜਾ ਨਿਕਲਦਾ ਹੈ ਅੱਗੇ ਜਾ ਕੇ, ਵੀ ਕੰਮ ਉਦੋਂ ਵੀ ਤੇਜ਼ ਕਰਦੀ ਹੈ ਕਿ ਗੇੜਾ ਖਾ ਜੂਗੀ। ਹੁਣ ਮੈਨੂੰ ਤਾਂ ਐਂ ਲੱਗਦਾ ਹੈ ਬਾਹਲੀ ਭੱਜਦੀ ਭੱਜਦੀ ਕਿਤੇ ਡਿੱਗੀ ਨਾ ਪਵੇ। ਆਹ ਕੀ ਹੋ ਗਿਆ ਓਏ?
ਮੰਮੀ, ਮੰਮੀ, ਮੰਮੀ ਨੂੰ ਕੀ ਹੋ ਗਿਆ? ਮੰਮੀ, ਪਾਣੀ ਪੀਣਾ? ਮੰਮੀ, ਪਾਣੀ ਪੀਣਾ? ਮੰਮੀ ਨੂੰ ਕੀ ਹੋ ਗਿਆ? ਚਲ ਮੈਂ ਪਾਣੀ ਲੈ ਕੇ ਆਉਂਦੀ ਹਾਂ। ਮੰਮੀ, ਪਾਣੀ ਪੀ ਲੈ। ਮੰਮੀ, ਪਾਣੀ ਪੀ ਲੈ। ਚਲ ਮੰਮੀ ਤਾਂ ਉੱਠਦੀ ਨਹੀਂ, ਮੈਂ ਡੈਡੀ ਨੂੰ ਫੋਨ ਕਰਦੀ ਆ। ਡੈਡੀ, ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ, ਤੂੰ ਛੇਤੀ ਦੇਣੇ ਘਰੇ ਆ।
ਪੁੱਤ, ਕੀ ਹੋਇਆ ਤੇਰੀ ਮੰਮੀ ਨੂੰ?
ਉਹ ਤਾਂ ਅੰਦਰੋਂ ਕੰਮ ਕਰਕੇ ਆਏ ਸੀ, ਬਾਹਰ ਕੇ ਡਿੱਗ ਪਏ।
ਐਂ ਕਿਵੇਂ ਡਿੱਗ ਪਈ? ਕੀ ਹੋ ਗਿਆ ਇਹਨੂੰ? ਕਰਮ, ਪਰਮ, ਪਾਣੀ ਨਹੀਂ ਪਿਆ ਤੈਂ?
ਪਿਆ ਸੀ, ਉੱਠੇ ਨਹੀਂ ਹੈਗੇ ਗੇ, ਕੋਈ ਬੋਲੇ ਵੀ ਨਹੀਂ ਹੈਗੇ ਗੇ।
ਇਹਨੂੰ ਕੁਛ ਖਾਦਾ ਖੁਦਾ ਤਾਂ ਨਹੀਂ?
ਡੈਡੀ ਤੇਰਾ
ਇਹ ਗੋਲੀਆਂ ਤੇਰਾ ਡੈਡੀ ਜਦੋਂ ਥੱਕਿਆ ਹਾਰਾ ਆਉਂਦਾ ਹੈ, ਉਹਨੂੰ ਗਰਮੀ ਵਾਲੀ ਹੁੰਦੀ ਹੈ ਤੇ ਗਰਮੀ ਨੂੰ ਘਟਾਉਣ ਵਾਸਤੇ ਮਿੱਠੀਆਂ ਗੋਲੀਆਂ ਤੇਰੇ ਡੈਡੀ ਵਾਸਤੇ ਲਿਆ ਕੇ ਦਿੱਤੀਆਂ ਮੈਂ।
ਠੀਕ ਹੈ ਅੰਕਲ ਜੀ, 10 ਠੰਡੀਆਂ ਗੋਲੀਆਂ ਦੇ ਕੇ ਗਿਆ ਸੀ, ਉਹ ਖਾ ਲਈਆਂ ਮੰਮੀ ਨੇ।
ਉਹ ਭੈਣ ਦਾ ਲਕੜਾ ਕੀ ਪਿਆ ਓਏ, ਉਹ ਤਾਂ ਜੀਭ ਵਾਲੀਆਂ ਗੋਲੀਆਂ ਸੀ ਬਰੂਫਨ, ਕੰਜਰੀ ਉਹ ਖਾ ਗਈ।